ਨੇਤਰਾਂ ਦੇ ਵਿੱਚ ਜਲ ਦੇ ਕੇ ਪਾਤਸ਼ਾਹ ਨੇ ਕਿ ਨੇਤਰ ਕੁਛ ਮੰਗ ਰਹੇ ਨੇ, ਬੋਲੋ। ਪਤਾ ਸੀ ਕਹਿਣੇ ਕਥਨ ਨਾ ਭੀਜੇ ਗੋਬਿੰਦ ਹਰ ਭਾਵੇ ਲਾਜ ਰਖਾਈਏ। ਪਾਤਸ਼ਾਹ ਇੱਥੇ ਕਹਿਣ ਦੀ ਲੋੜ ਹੀ ਨਹੀਂ, ਬਸ ਲਾਜ ਰੱਖੋ, ਤੇਰੇ ਦਰ ਤੇ ਆਏ ਆ। ਦੋਨਾਂ ਨੇ ਪਿਓ ਪੁੱਤ ਨੇ ਪੱਲੇ ਅੱਗੇ ਕਰ ਦਿੱਤੇ। ਦਾਤਾ ਕਿਰਪਾ ਕਰੋ, ਘਰ ਚਰਨ ਪਾਉਣੇ ਆ। ਹੋਰ ਸੱਚੇ ਪਾਤਸ਼ਾਹ ਪ੍ਰਸ਼ਾਦਾ ਵੀ ਗ੍ਰਹਿਣ ਕਰਿਓ। ਪਾਤਸ਼ਾਹ ਪਤਾ ਨਹੀਂ ਕਿੱਥੇ ਕਿਹੜੀ ਪਰਖ ਪਾ ਦੇਣ, ਇਹਦਾ ਕੋਈ ਪਤਾ ਨਹੀਂ, ਉਹਨਾਂ ਦੀ ਖੇਡ ਹੈ। ਹੁਣ ਕਹਿ ਦਿੱਤਾ ਕਿ ਪ੍ਰਸ਼ਾਦਾ ਵੀ ਗ੍ਰਹਿਣ ਕਰਿਓ, ਤੇ ਪਾਤਸ਼ਾਹ ਨੇ ਬਚਨ ਕਰ ਦਿੱਤਾ, ਭਾਈ ਅਸੀਂ ਇਕੱਲਿਆਂ ਨੇ ਨਹੀਂ ਆਉਣਾ, ਸਾਰੀ ਸੰਗਤ ਸਾਡੇ ਨਾਲ ਆਏਗੀ। ਕੀ ਹੈ? ਸਾਰੀ ਸੰਗਤ ਸਾਡੇ ਨਾਲ ਆਏਗੀ। ਤਾਂ ਭੇਟਾ ਵੀ ਪੰਜ ਸੌ ਰੁਪਈਆ, ਉਦੋਂ ਤਾਂ ਪੰਜ ਸੌ ਬਹੁਤ ਸੀ। ਉਹਨਾਂ ਨੇ ਕੋਈ ਨਹੀਂ, ਸ਼ਰਧਾ ਕੀ, ਪਿਆਰ ਕੀ, ਸ਼ੀਸ਼ ਚਰਨਾਂ ਤੇ ਰੱਖ ਦਿੱਤਾ। ਬਸ ਤੂੰ ਆਪੇ ਸਭ ਕੁਛ ਕਰਨ ਵਾਲਾ, ਇੱਧਰ ਵੀ ਤੂੰ ਹੈ ਤੇ ਉੱਧਰ ਵੀ ਤੂੰ ਹੀ ਹੈ, ਬਸ ਮਿਹਰ ਕਰੋ, ਆ ਜਾਓ। ਠੀਕ ਹੈ। ਪਾਤਸ਼ਾਹ ਨੇ ਸਮਾਂ ਬਣਾ ਦਿੱਤਾ ਬਹੁਤਾ, ਕਹਿੰਦੇ ਅਸੀਂ ਪਰਸੋਂ ਨੂੰ ਹੀ ਆਏ। ਕੀ ਹੈ? ਪਰਸੋਂ ਨੂੰ। ਕੱਲ੍ਹ ਦਾ ਦਿਨ ਵਿੱਚ ਹੈ, ਅੱਜ ਅੰਮ੍ਰਿਤ ਵੇਲੇ ਗੁਰੂ ਦੇ ਚਰਨਾਂ 'ਚ ਨੇ। ਜਾ ਕੇ ਉਸ ਵੇਲੇ ਬੈਂਕ ਨਹੀਂ ਹੁੰਦੇ ਸਨ, ਸ਼ਾਹੂਕਾਰਾਂ ਦੇ ਕੋਲੇ ਪੈਸਾ ਰੱਖਿਆ ਜਾਂਦਾ ਸੀ ਤੇ ਲੋੜ ਪੈਣ ਤੇ ਉਹਨਾਂ ਤੋਂ ਲੈ ਲੈਂਦੇ ਸੀ, ਉਹੀ ਬੈਂਕ ਹੁੰਦੇ ਸਨ। ਸ਼ਾਹੂਕਾਰ ਦੇ ਕੋਲੇ ਪੈਸੇ ਰੱਖੇ ਸਨ, ਕਹਿੰਦੇ ਆਪਣਾ ਪੰਜ ਸੌ ਰੁਪਈਆ ਪਿਆ ਹੈ, ਉਹ ਲੈ ਲੈਂਦੇ ਹਾਂ, ਨਾਲੇ ਉਹਦਾ ਵਿਆਜ ਬਣਿਆ ਹੋਊਗਾ, ਸੌਦਾ ਸਿੱਧਾ ਲੈ ਲਾਂਗੇ। ਜਾ ਕੇ ਸ਼ਾਹੂਕਾਰ ਨੂੰ ਆਖਿਆ ਕਿ ਸਾਡੇ ਪੈਸੇ ਤੇ ਵਿਆਜ ਉਹਦਾ ਜੋ ਬਣਦਾ ਦੇ ਦਿਓ, ਉਹ ਸਾਨੂੰ ਲੋੜ ਹੈ। ਕੀ ਹੈ? ਲੋੜ ਹੈ ਸਾਨੂੰ। ਪਰ ਇਸ ਤੋਂ ਪਹਿਲੇ ਇਹ ਗੱਲ ਚੰਦੂ ਨੂੰ ਪਤਾ ਲੱਗ ਗਿਆ ਸੀ ਕਿ ਉਹਨਾਂ ਦੇ ਘਰ ਜਾ ਰਹੇ ਨੇ।
ਮੇਰਾ ਨਰਾਦਰ ਕੀਤਾ ਹੈ ਗੁਰੂ ਅਰਜਨ ਦੇਵ ਪਾਤਸ਼ਾਹ ਨੇ, ਅੱਜ ਇਹਨਾਂ ਦਾ ਨਰਾਦਰ ਮੈਂ ਕਰੂੰਗਾ। ਇਹ ਸੋਚ ਕੇ ਪੈਸਾ ਮੈਂ ਸ਼ਾਹੂਕਾਰ ਨੂੰ ਦੇਣ ਨਹੀਂ ਦੇਣਾ, ਲੰਗਰ ਤਿਆਰ ਨਹੀਂ ਹੋਊ, ਸੰਗਤਾਂ ਕਹਿੰਦੇ ਜਾ ਰਹੀਆਂ ਨੇ, ਤੇ ਜਦੋਂ ਉੱਥੇ ਲੰਗਰ ਨਹੀਂ ਹੋਊ ਤੇ ਆਪੇ ਨਿਰਾਦਰ ਹੋਊਗਾ। ਉਧਰ ਸਿੱਖ ਦੀ ਪਰਖ ਖੜੀ ਹੈ ਘੜੀ। ਪੈਸੇ ਲੈਣ ਗਏ, ਚੰਦੂ ਨੇ ਸ਼ਾਹੂਕਾਰ ਨੂੰ ਪਹਿਲੇ ਜਾ ਕੇ ਕਹਿ ਦਿੱਤਾ ਪੈਸੇ ਨਹੀਂ ਦੇਣੇ। ਉਹ ਕਹਿੰਦਾ ਮੈਂ ਅਮਾਨਤ ਦੇ ਵਿੱਚ ਖਿਆਨਤ ਕਿਵੇਂ ਕਰ ਦਵਾਂ? ਤੇਜ ਬੜਾ ਸੀ, ਕਹਿੰਦਾ ਅਮਾਨਤ ਵਿੱਚ ਖਿਆਨਤ ਨਾ ਕਰੀ, ਪਰ ਇੱਕ ਹਫ਼ਤਾ ਪੈਸੇ ਨਾ ਦਿਓ ਉਹਨਾਂ ਨੂੰ, ਬਾਅਦ ਚ ਦੇ ਦਿਓ, ਕੰਮ ਲੰਘ ਜਾਊਗਾ, ਇੱਕ ਹਫ਼ਤਾ ਨਾ ਦਿਓ, ਨਹੀਂ ਤਾਂ ਫਿਰ ਸਰਕਾਰ ਦੇ ਨਾਲ ਮੱਥਾ ਲਾਉਣਾ ਚੰਗਾ ਨਹੀਂ ਹੈ। ਵਿਚਾਰਾ ਸ਼ਾਹੂਕਾਰ ਹੈ, ਡਰ ਗਿਆ, ਕਹਿੰਦਾ ਠੀਕ ਹੈ ਮੈਂ ਕਿਸੇ ਤਰ੍ਹਾਂ ਵੀ ਕਰਦਾ ਹਾਂ। ਗੁਰਸਿੱਖ ਚਲੇ ਗਏ, ਜਾ ਕੇ ਪੈਸੇ ਜਿਸ ਵੇਲੇ ਮੰਗੇ, ਕਹਿੰਦਾ ਕਿ ਮੈਂ ਜੇ ਦਿੱਤੇ ਹੋਏ ਨੇ ਸੀਗੇ ਦੁਕਾਨ 'ਚ ਹੀ ਪਏ, ਉੱਥੇ ਕਿਹੜਾ ਇੱਕ ਦੇ ਹੁੰਦੇ ਬੈਂਕ ਦੇ ਵਿੱਚ, ਸੀਗੇ ਦੁਕਾਨ 'ਚ ਹੀ ਪਏ ਹੋਏ, ਪਰ ਇਨਕਾਰ ਕਰ ਗਿਆ ਜੇ ਮੈਂ ਪੰਜ ਸੱਤ ਦਿਨ ਦੇ ਨਹੀਂ ਸਕਦਾ ਹਾਂ। ਬੜਾ ਹੋਇਆ, ਆ ਗਏ, ਕਹਿੰਦੇ ਚਲੋ ਕੋਈ ਗੱਲ ਨਹੀਂ, ਸੌਦਾ ਸਿੱਧਾ ਲੈਂਦੇ ਹਾਂ, ਉਧਾਰ ਕਰ ਲੈਂਦੇ, ਪਰ ਬਿਪਤ ਪਰੀ ਸਭ ਹੀ ਸੰਗ ਛੱਡਤ ਕੋ ਨਾ ਆਵਤ ਨੇਰੇ। ਉਹ ਇਹਨਾਂ ਤੇ ਪਿਓ ਪੋਤੇ ਬਣ ਗਈ ਵਿਚਾਰਿਆਂ ਤੇ। ਤੇ ਜਿਸ ਵੇਲੇ ਦੁਕਾਨਾਂ ਤੋਂ ਸਮਾਨ ਤੇ ਪੰਡਾਂ ਬਣਾ ਲਈਆਂ, ਜਿਸ ਵੇਲੇ ਚੁੱਕਣਾ ਸੀ, ਕਹਿੰਦੇ ਭਾਈ ਪਹਿਲੇ ਪੈਸੇ ਰੱਖੋ। ਕਹਿੰਦੇ ਤਾਂ ਸਾਰੇ ਪਿਆਰ ਕਰਦੇ ਸੀ, ਹੋ ਕੀ ਗਿਆ ਹੈ? ਪਰ ਇਹ ਨਹੀਂ ਪਤਾ ਕਿ ਗੁਰੂ ਦੀ ਖੇਡ ਆ, ਸਾਨੂੰ ਸਾਰਾ ਕੁਛ ਦਿਖਾਉਣਾ ਸੀ ਸਤਿਗੁਰਾਂ ਨੇ ਕਿ ਪਿਆਰ ਕੀ ਚੀਜ਼ ਹੈ, ਹੈ ਨਾ ਜੀ, ਵੀ ਪਿਆਰ ਕੀ ਚੀਜ਼ ਹੈ। ਤਾਂ ਉਸ ਵੇਲੇ ਫਿਰ ਜਦ ਸਾਰੇ ਪਾਸੋਂ ਨਾ ਹੋ ਗਈ ਹੈ, ਕਹਿੰਦੇ ਹੁਣ ਕੀ ਕਰੀਏ, ਸੰਗਤਾਂ ਵੀ ਆ ਜਾਣੀਆਂ ਨੇ, ਕੱਲ੍ਹ ਦਾ ਹੀ ਦਿਨ ਹੈ, ਤਿਆਰੀ ਵੀ ਕਰਨੀ, ਸਮਾਨ ਹੋਊ ਤਾਂ ਤਿਆਰੀ ਹੋਊ। ਪੁੱਤਰ ਕਹਿੰਦਾ ਸੰਮਨ ਪਿਤਾ ਮੂਸਨ ਨੂੰ, ਐ ਪਿਤਾ ਜੀ ਆਪਣੇ ਪੈਸੇ ਅਸੀਂ ਕਿਸੇ ਦੇ ਨਹੀਂ ਲੈਣੇ, ਇਹ ਜ਼ਰੂਰ ਕੋਈ ਨਾ ਕੋਈ ਖੇਡ ਵਰਤਿਆ ਹੈ ਜਾਂ ਕੋਈ ਗੁਰੂ ਸਾਡੀ ਪ੍ਰੀਖਿਆ ਲੈ ਰਿਹਾ ਹੈ, ਤੇ ਪਾਤਸ਼ਾਹ ਕਿਰਪਾ ਕਰਨ ਅਸੀਂ ਉਹਨਾਂ ਦੇ ਪੇਪਰ ਚੋਂ ਪਾਸ ਹੋਈਏ।
ਪਰ ਪਿਤਾ ਮੇਰੀ ਇੱਕ ਗੱਲ ਮੰਨਣੀ ਪਊਗੀ ਤੁਹਾਨੂੰ। ਕਹਿੰਦੇ ਦੱਸ। ਕਹਿੰਦੇ ਅੱਜ ਜਾ ਕੇ ਉਹਨਾਂ ਦੀ ਦੁਕਾਨ ਦੇ ਅੰਦਰ ਆਪਾਂ ਵੜਨਾ ਹੈ, ਉੱਤੇ ਪਹਿਲੇ ਮੁੱਗ ਹੁੰਦੇ ਸੀ, ਕਹਿੰਦੇ ਮੈਨੂੰ ਥੱਲੇ ਤੋਂ ਫੜ ਕੇ ਤਾਰ ਦੇਈਂ, ਮੈਂ ਓਨੇ ਹੀ ਪੈਸੇ ਲਿਆਉਂਗਾ ਜਿਹੜੇ ਸਾਡੇ ਸੀਗੇ, ਪਰ ਆਪਾਂ ਪ੍ਰਸ਼ਾਦਾ। ਪਿਤਾ ਕੀ ਕਹਿੰਦਾ, ਪੁੱਤਰ ਲੋਕੀ ਜੇ ਪਤਾ ਲੱਗ ਗਿਆ ਲੋਕੀ ਕਹਿਣਗੇ ਗੁਰੂ ਦੇ ਸਿੱਖ ਚੋਰ ਨੇ। ਪਿਤਾ ਚੋਰ ਅਸੀਂ ਨਹੀਂ ਆ, ਚੋਰ ਉਹ ਹੈ ਜਿਹਨੇ ਸਾਡੀ ਅਮਾਨਤ ਨਹੀਂ ਦਿੱਤੀ ਹੈ। ਅਸੀਂ ਚੋਰ ਨਹੀਂ, ਅਸੀਂ ਆਪਣਾ ਲੈਣਾ ਹੈ। ਜੇ ਇੱਕ ਵੀ ਧੇਲਾ ਵੱਧ ਲਵਾਂਗੇ ਅਸੀਂ ਚੋਰ ਹੋਵਾਂਗੇ।